ਕੋਈ ਨਿੱਜੀ ਏਜੰਟਾਂ ਨੇ ਦਸੂਹੇ ਦੇ ਇਹਨਾਂ ਦੇ ਪਾਸਪੋਰਟ ਔਰ ਕੁਝ ਪੈਸੇ ਇਹਨਾਂ ਦੇ ਕੋਲੋਂ ਬਾਹਰ ਜਾਣ ਵਾਸਤੇ ਲਏ ਸੀਗੇ ਔਰ ਜਿਹੜਾ ਜਾਅਲੀ ਵੀਜ਼ਾ ਇਹਨਾਂ ਦਾ ਲਗਵਾਇਆ ਉਹਨਾਂ ਨੇ। ਔਰ ਅੱਜ ਅਸੀਂ ਆਮ ਆਦਮੀ ਪਾਰਟੀ ਦੇ ਸਹਿਯੋਗ ਦੇ ਨਾਲ, ਆਪਣੀ ਸਰਕਾਰ ਦੇ ਸਹਿਯੋਗ ਦੇ ਨਾਲ ਜਿਹੜੇ ਚੌਵੀ ਬੰਦਿਆਂ ਦੇ ਪਾਸਪੋਰਟ ਆ ਉਹ ਇਹ ਨੌਜਵਾਨ ਵੀਰਾਂ ਨੂੰ ਵਾਪਸ ਕਰਵਾਏ ਆ ਔਰ ਜਿਹੜੇ ਪੈਸੇ ਵੀ ਆ ਥੋੜ੍ਹੇ ਥੋੜ੍ਹੇ ਇਹਨਾਂ ਦੇ ਕੋਲ ਲਏ ਆ, ਉਹ ਅਗਲੇ ਹਫਤੇ ਇਹਨਾਂ ਨੂੰ ਵਾਪਸ ਕਰਵਾਵਾਂਗੇ। ਔਰ ਮੇਰੀ ਇਹੀ ਬੇਨਤੀ ਆ ਕਿ ਜਿੰਨੇ ਵੀ ਕਿਸੇ ਵੀਰ ਨੇ ਬਾਹਰ ਜਾਣ ਵਾਸਤੇ ਪੈਸੇ ਦੇਣੇ ਆ, ਉਹ ਪੂਰੀ agent ਦੀ ਘੋਖ ਕੀਤੀ ਜਾਵੇ, ਉਹਦਾ ਪਿਛੋਕੜ ਪਤਾ ਕੀਤਾ ਜਾਵੇ ਕਿ ਇਹਦੇ ਕੋਲ ਕੋਈ ਲਾਇਸੈਂਸ ਹੈਗਾ ਜਾਂ ਬਾਹਰ ਭੇਜਣ ਦਾ ਜਾਂ ਨਹੀਂ ਹੈਗਾ, ਤਾਂ ਜੋ ਜਿਹੜੇ ਭੋਲੇ ਭਾਲੇ ਲੋਕ ਨੇ ਉਹ ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਫਸ ਜਾਂਦੇ ਨੇ।
ਫੜ ਲਾ ਫੜ ਲਾ ਭਰਾ। ਸਾਨੂੰ ਇੱਕ ਮਹੀਨਾ ਹੋ ਗਿਆ, ਪਾਸਪੋਰਟ ਸਾਡਾ ਇੱਥੇ ਫਸ ਗਿਆ ਸੀ ਦਸੂਹੇ agent ਦੇ ਕੋਲ ਤੇ ਉਹ ਵੀਜ਼ੇ ਸੀਗੇ ਫੇਕ ਤੇ ਪਾਸਪੋਰਟ ਨਹੀਂ ਦੇ ਰਿਹਾ ਸੀ ਸਾਨੂੰ। ਸਰ ਆਪਣੇ MLA ਸਾਹਿਬ ਨੇ, ਕਰਮਵੀਰ ਸਿੰਘ ਨੇ ਪਾਸਪੋਰਟ ਦਵਾਏ ਜੀ। ਧੰਨਵਾਦ ਆ ਉਹਨਾਂ ਦਾ ਬਹੁਤ। ਫੜ ਲਾ ਫੜ ਲਾ ਭਰਾ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਹਰਸ਼ ਕੁਮਾਰ ਹੈ, ਮੈਂ ਨੂਰ ਮਹਿਲ ਤੋਂ ਆਇਆ ਤੇ ਅਸੀਂ ਦਸੂਹੇ ਇੱਕ agent ਕੋਲ ਅਸੀਂ ਆਪਣੇ ਪਾਸਪੋਰਟ ਲਾਏ ਸੀ। ਪਿਛਲੇ ਦੋ ਮਹੀਨਿਆਂ ਤੋਂ ਸਾਡੇ ਉਹ ਗੇੜੇ ਮਰਵਾ ਰਿਹਾ ਸੀ ਤੇ ਸਾਨੂੰ ਜਾਅਲੀ ਵੀਜ਼ੇ ਦੇ ਰਿਹਾ ਸੀ ਤੇ ਨਾ ਸਾਨੂੰ ਸਾਡੇ ਪਾਸਪੋਰਟ ਵਾਪਸ ਕਰ ਰਿਹਾ। ਤੇ ਅੱਜ ਅਸੀਂ MLA ਐਡਵੋਕੇਟ ਕਰਮਵੀਰ ਸਿੰਘ ਘੁੰਮਣ ਹੁਣਾਂ ਜੀ ਦੇ ਦਫ਼ਤਰ ਆਏ, ਉਹਨਾਂ ਦੇ ਯਤਨਾਂ ਸਦਕਾ ਸਾਨੂੰ ਸਾਡੇ ਪਾਸਪੋਰਟ ਵਾਪਸ ਮਿਲੇ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪਣੇ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਦਸੂਹਾ ਦੇ ਵਿੱਚ ਖੜੇ ਹਾਂ ਔਰ ਇੱਥੇ ਸਾਡੇ ਕੁਝ ਸਾਥੀ ਸਾਡੇ ਤੱਕ ਜਿਨ੍ਹਾਂ ਨੇ ਪਹੁੰਚ ਕੀਤੀ ਸੀਗੀ, ਕੁਝ ਸਾਥੀ ਸਾਡੇ ਗੁਰਾਇਆਂ ਤੋਂ, ਫਗਵਾੜੇ ਤੋਂ, ਗਿੱਦੜਬਾਹਾ ਤੋਂ ਔਰ ਕੁਝ ਸਾਥੀ ਨੂਰਮਹਿਲ ਰਾਜਪੁਰੇ ਤੋਂ ਵੀ ਸਾਡੇ ਕੋਲ ਪਹੁੰਚੇ ਨੇ, ਭੋਗਪੁਰ ਤੋਂ ਵੀ ਕੋਈ ਸਾਥੀ ਆਏ ਨੇ ਔਰ ਇਹਨਾਂ ਨੇ ਆਪਣੀ ਜਿਹੜੀ ਆ ਕੇ ਗੱਲ ਦੱਸੀ ਹੈ ਕਿ ਇੱਥੋਂ ਦੇ ਕੋਈ ਨਿੱਜੀ ਏਜੰਟਾਂ ਨੇ ਦਸੂਹੇ ਦੇ ਇਹਨਾਂ ਦੇ ਪਾਸਪੋਰਟ ਔਰ ਕੁਝ ਪੈਸੇ ਇਹਨਾਂ ਦੇ ਕੋਲੋਂ ਬਾਹਰ ਜਾਣ ਵਾਸਤੇ ਲਏ ਸੀਗੇ ਔਰ ਜਿਹੜਾ ਜਾਅਲੀ ਵੀਜ਼ਾ ਇਹਨਾਂ ਦਾ ਲਗਵਾਇਆ ਉਹਨਾਂ ਨੇ। ਔਰ ਅੱਜ ਅਸੀਂ ਆਮ ਆਦਮੀ ਪਾਰਟੀ ਦੇ ਸਹਿਯੋਗ ਦੇ ਨਾਲ, ਆਪਣੀ ਸਰਕਾਰ ਦੇ ਸਹਿਯੋਗ ਦੇ ਨਾਲ ਜਿਹੜੇ ਚੌਵੀ ਬੰਦਿਆਂ ਦੇ ਪਾਸਪੋਰਟ ਆ ਉਹ ਇਹ ਨੌਜਵਾਨ ਵੀਰਾਂ ਨੂੰ ਵਾਪਸ ਕਰਵਾਏ ਆ ਔਰ ਜਿਹੜੇ ਪੈਸੇ ਵੀ ਆ ਥੋੜ੍ਹੇ ਥੋੜ੍ਹੇ ਇਹਨਾਂ ਦੇ ਕੋਲ ਲਏ ਆ, ਉਹ ਅਗਲੇ ਹਫਤੇ ਇਹਨਾਂ ਨੂੰ ਵਾਪਸ ਕਰਵਾਵਾਂਗੇ। ਔਰ ਮੇਰੀ ਇਹੀ ਬੇਨਤੀ ਆ ਕਿ ਜਿੰਨੇ ਵੀ ਕਿਸੇ ਵੀਰ ਨੇ ਬਾਹਰ ਜਾਣ ਵਾਸਤੇ ਪੈਸੇ ਦੇਣੇ ਆ, ਉਹ ਪੂਰੀ agent ਦੀ ਘੋਖ ਕੀਤੀ ਜਾਵੇ, ਉਹਦਾ ਪਿਛੋਕੜ ਪਤਾ ਕੀਤਾ ਜਾਵੇ ਕਿ ਇਹਦੇ ਕੋਲ ਕੋਈ ਲਾਇਸੈਂਸ ਹੈਗਾ ਜਾਂ ਬਾਹਰ ਭੇਜਣ ਦਾ ਜਾਂ ਨਹੀਂ ਹੈਗਾ, ਤਾਂ ਜੋ ਜਿਹੜੇ ਭੋਲੇ ਭਾਲੇ ਲੋਕ ਨੇ ਉਹ ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਫਸ ਜਾਂਦੇ ਨੇ ਔਰ ਬਾਅਦ ਵਿੱਚ ਪਾਸਪੋਰਟ ਆ ਜਾਂ ਕੋਈ ਹੋਰ ਚੀਜ਼ਾਂ ਨੇ ਉਹ ਇਹਨਾਂ ਨੂੰ ਜਮ੍ਹਾਂ ਕਰਾ ਕੇ ਮੁੜ ਕੇ ਤੰਗ ਹੁੰਦੇ ਨੇ। ਸੋ ਮੈਂ ਅੱਜ ਜਿੱਥੇ punjab ਸਰਕਾਰ ਦਾ ਧੰਨਵਾਦ ਕਰਦਾ ਆਪਣੇ ਵੱਲੋਂ ਵੀ ਕਿ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਵਧੀਆ ਸਰਕਾਰ ਚੁਣੀ ਹੈ ਔਰ ਇਹਨਾਂ ਵੀਰਾਂ ਦਾ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੇ ਤੱਕ ਪਹੁੰਚ ਕੀਤੀ ਹੈ ਔਰ ਜਿਹੜੀ ਠੱਗੀ ਤੋਂ ਇਹਨਾਂ ਦਾ ਬਚਾਅ ਹੈ, ਨਹੀਂ ਤਾਂ ਇਹਨਾਂ ਨੇ ਆਪਣੇ ਪੈਸੇ ਵੀ ਹੋਰ ਜਮ੍ਹਾਂ ਕਰਾ ਦੇਣੇ ਸੀ ਔਰ Visa ਫੇਰ ਨਹੀਂ ਲੱਗਣਾ ਸੀ ਇਹਨਾਂ ਦਾ। ਔਰ ਇਹਨਾਂ ਸਾਰੇ ਵੀਰਾਂ ਨੂੰ ਅੱਜ ਚੌਵੀ ਬੰਦਿਆਂ ਨੂੰ ਪਾਸਪੋਰਟ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਵਾਪਸ ਕਰਵਾਏ ਗਏ ਨੇ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਆਮ ਆਦਮੀ।